Dhurandhar film ਨੇ 6ਵੇਂ ਹਫ਼ਤੇ ਵਿੱਚ ਪ੍ਰਭਾਸ ਦੀ ਨਵੀਂ ਰਿਲੀਜ਼ ਫਿਲਮ ਦਾ ਰਾਜਾ ਸਾਹਿਬ ਨੂੰ ਪਛਾੜ ਦਿੱਤਾ। Dhurandhar ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਏ ਇੱਕ ਮਹੀਨਾ ਤੇ ਇੱਕ ਹਫ਼ਤਾ ਹੋ ਗਿਆ। ਉਦੋਂ ਤੋਂ ਰਣਵੀਰ ਸਿੰਘ Adittya Dhar ਫਿਲਮ ਨੇ ਬਾਕਸ ਆਫਿਸ ਤੇ ਹਰ ਪਾਸੇ ਤੇ ਰਿਕਾਰਡ ਤੋੜ ਕਮਾਈ ਕੀਤੀ ਹੈ। Dhurandhar ਨੇ ਆਪਣੇ ਪੰਜਵੇਂ ਹਫ਼ਤੇ ਵਿੱਚ 51 ਕਰੋੜ ਦੀ ਘਰੇਲੂ ਕਮਾਈ ਕੀਤੀ ਹੈ। ਇਸ ਦੀ ਘਰੇਲੂ ਕਮਾਈ 800 ਕਰੋੜ ਦੇ ਨੇੜੇ ਪਹੁੰਚ ਚੁੱਕੀ ਹੈ। ਫਿਰ ਆਪਣੇ 6ਵੇਂ ਹਫ਼ਤੇ ਦੇ ਅੰਤ ਵਿੱਚ ਫਿਲਮ ਨੇ 15 ਕਰੋੜ ਹੋਰ ਜੋੜਿਆ ਹੈ ਅਤੇ ਕੁੱਲ ਕਮਾਈ 967 ਕਰੋੜ ਹੋ ਗਈ ਹੈ। ਫਿਲਮ ਨੇ ਵਿਦੇਸ਼ਾਂ ਵਿੱਚ ਵੀ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ। ਮੱਧ ਪੂਰਬ ਵਿੱਚ ਰਿਲੀਜ਼ ਨਾ ਹੋਣ ਦੇ ਬਾਵਜੂਦ ਅੰਤਰਰਾਸ਼ਟਰੀ ਖੇਤਰ ਵਿੱਚ 32 ਮਿਲੀਅਨ ਤੋਂ ਵੱਧ ਦੀ ਕਮਾਈ ਕੀਤੀ ਹੈ। ਇਸ ਦਾ global collection 1256 ਕਰੋੜ ਤੱਕ ਪਹੁੰਚ ਗਿਆ ਹੈ। Dhurandhar ਫਿਲਮ ਹੁਣ ਤੱਕ ਸਭ ਤੋਂ ਵੱਧ ਕਮਾਈ ਕਰਨ ਵਾਲੀ ਭਾਰਤੀ ਫਿਲਮ ਹੈ। ਸਿਰਫ ਦੰਗਲ, ਬਾਹੁਬਲੀ 2, ਪੁਸ਼ਪਾ 2 ਤੋਂ ਬਾਅਦ ਇਸ ਨੇ ਬਹੁਤ ਕਮਾਈ ਕੀਤੀ ਹੈ। 5 ਹਫ਼ਤਿਆਂ 'ਚ ਇਸ ਫਿਲਮ ਨੇ ਬਾਕਸ ਆਫਿਸ ਤੇ ਨੰਬਰ 1 ਫਿਲਮ ਦਾ ਖਿਤਾਬ ਹਾਸਲ ਕੀਤਾ, ਸਗੋਂ ਸਾਰੀਆਂ ਨਵੀਆਂ ਰਿਲੀਜ਼ਾਂ ਨੂੰ ਪਛਾੜ ਦਿੱਤਾ, ਜਿਨ੍ਹਾਂ ਦੇ ਵਿੱਚ ਅਵਤਾਰ, ਫਾਇਰ ਅਤੇ ਐਸ਼ ਵੀ ਸ਼ਾਮਲ ਹਨ। ਐਤਵਾਰ ਨੂੰ Dhurandhar ਨੇ ਹਿੰਦੀ ਬਾਕਸ ਆਫਿਸ ਤੇ ਚੋਟੀ ਦਾ ਸਥਾਨ ਪ੍ਰਾਪਤ ਕੀਤਾ। 6.15 ਕਰੋੜ ਦੀ ਕਮਾਈ ਉਸੇ ਦਿਨ ਕੀਤੀ ਸੀ, ਜਦੋਂ ਕਿ ਦਾ ਰਾਜਾ ਸਾਹਿਬ ਦੇ ਹਿੰਦੀ ਵਰਜਨ ਨੇ 4.65 ਕਰੋੜ ਕਮਾਏ ਸਨ। ਕੁੱਲ ਮਿਲਾ ਕੇ ਦਾ ਰਾਜਾ ਸਾਹਿਬ ਨੇ 19.10 ਕਰੋੜ ਦਾ ਕਮਾਈ ਕੀਤੀ ਹੈ। ਮੁੱਖ ਤੌਰ ਤੇ ਤੇਲਗੂ ਵਰਸ਼ਨ ਵਿੱਚ ਉਸਨੇ 14.20 ਕਰੋੜ ਦੀ ਕਮਾਈ ਕੀਤੀ ਹੈ। Dhurandhar ਦੀ ਸਫਲਤਾ ਤੋਂ ਬਾਅਦ ਨਿਰਮਾਤਾ ਨੇ ਇਸ ਫਿਲਮ ਦਾ ਦੂਜਾ ਭਾਗ ਵੀ ਬਣਾ ਲਿਆ ਹੈ, ਜੋ 19 ਮਾਰਚ 2026 ਨੂੰ ਸਿਨੇਮਾ ਘਰਾਂ ਵਿੱਚ ਲੱਗੇਗਾ। Dhurandhar 2 ਦਾ ਸਾਹਮਣਾ ਬਾਕਸ ਆਫਿਸ ਤੇ ਦੱਖਣ ਦੇ ਸੁਪਰਸਟਾਰ ਯਸ਼ ਦੀ ਕਾਫੀ ਦੇਰ ਤੋਂ ਉਡੀਕੀ ਜਾਣ ਵਾਲੀ ਫਿਲਮ ਟੌਕਸਿਕ ਨਾਲ ਹੋਵੇਗਾ। ਇਸ ਮੌਕੇ ਤੇ ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਉਹਨਾਂ ਦੀ ਇਸ ਫਿਲਮ ਨੇ ਬਹੁਤ ਕਮਾਈ ਕੀਤੀ ਹੈ। ਉਹਨਾਂ ਨੂੰ ਆਸ਼ਾ ਹੈ ਕਿ ਆਉਣ ਵਾਲਾ ਦੂਜਾ ਭਾਗ ਵੀ ਕਾਫੀ ਕਮਾਈ ਕਰੇਗਾ। ਇਸ ਮੌਕੇ ਤੇ ਉਹਨਾਂ ਨੇ ਦਰਸ਼ਕਾਂ ਦਾ ਧੰਨਵਾਦ ਕੀਤਾ ਹੈ ਅਤੇ ਕਿਹਾ ਹੈ ਕਿ ਉਹ ਉਹਨਾਂ ਦੇ ਆਉਣ ਵਾਲੇ ਭਾਗ ਨੂੰ ਵੀ ਇੰਨਾ ਪਿਆਰ ਦੇਣਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।